ਘਰ ਤੁਹਾਡਾ ਤੇ ਇਹ ਸੂਏ ਤੋਂ ਕਿੰਨਾ ਚਿਰ ਹੋ ਗਿਆ?
ਨਾਮ ਮੇਰਾ ਜੀ ਮਨਪ੍ਰੀਤ ਸਿੰਘ ਆ। ਇਹ ਕੱਲ ਸ਼ਾਮ ਦਾ ਟੁੱਟਿਆ ਹੋਇਆ ਜੀ ਸੂਆ ਇੱਧਰੋਂ। ਘਰ ਆਪਣੇ ਆਵੇ ਪਿੱਛੇ ਆ ਜੀ। ਪਹਿਲਾਂ ਉਸ ਪਾਸੇ ਟੁੱਟਿਆ ਹੋਇਆ ਸੀਗਾ ਜੀ, ਪਰਸੋਂ ਚੌਥੇ ਦਾ ਆਇਆ ਹੋਇਆ ਸੂਆ ਤੇ ਉਧਰੋਂ ਅਸੀਂ ਆਪ ਬੰਨਿਆ ਵਾ, ਕੋਈ ਕਿਸੇ ਨੇ ਆ ਕੇ ਨਹੀਂ ਇੱਥੇ ਕਿਸੇ ਨੇ ਸੁਣੀ ਜੀ ਸਾਡੀ। ਉਧਰ ਘਰਾਂ 'ਚ ਪਾਣੀ ਵੜਦਾ ਸੀਗਾ, ਹੁਣ ਇਹ ਇੱਧਰੋਂ ਟੁੱਟ ਗਿਆ ਜੀ। ਕੋਈ ਆ ਕੇ ਨਹੀਂ ਇੱਥੇ ਕਿਸੇ ਨੇ ਪੁੱਛਿਆਗਾ। ਰਾਹ ਇੰਨਾ ਜ਼ਿਆਦਾ ਖਰਾਬ ਆ ਜੀ, ਪਾਣੀ ਹੁਣ ਇੰਨਾ ਇੰਨਾ ਖੜਾ ਵਾ। ਸੁਬਾਹ ਦੋ ਕੁੜੀਆਂ ਡਿੱਗੀਆਂ ਜੀ ਸਕੂਟਰੀ ਤੋਂ ਪਾਣੀ ਦੇ ਕਾਰਨ। ਤੇ ਕੋਈ ਨਹੀਂ ਆ ਕੇ ਕਿਸੇ ਨੇ ਪੁੱਛਿਆ ਨਹੀਂ, ਦੱਸਿਆ ਨਹੀਂ।
ਨਹਿਰੀ ਵਿਭਾਗ ਦਾ ਅਧਿਕਾਰੀ ਨਹੀਂ ਆਇਆ? ਲਗਾਤਾਰ ਟੁੱਟਿਆ ਹੋਇਆ ਸੂਆ, ਪਾਣੀ ਵਗ ਰਿਹਾ।
ਨਾ ਜੀ, ਕੱਲ ਸ਼ਾਮ ਦਾ ਟੁੱਟਿਆ ਹੋਇਆ, ਹਜੇ ਤੱਕ ਇੱਥੇ ਕੋਈ ਕਿਸੇ ਨੇ ਆ ਕੇ ਨਹੀਂ ਪੁੱਛਿਆ ਜੀ।
ਇਹਦੀ ਸਾਫ ਸਫਾਈ ਦਾ ਕੀ ਹਾਲ ਆ?
ਸਾਫ ਸਫਾਈ ਦਾ ਹਾਲ ਹੀ ਬਹੁਤ ਜ਼ਿਆਦਾ ਮਾੜਾ ਵਾ। ਸਾਫ ਸਫਾਈ ਹੋਵੇ ਤਾਂ ਪਾਣੀ ਗਾਂਹ ਜਾਵੇ। ਏਡਾ ਏਡਾ ਘਾਹ ਖੜਾ ਵਾ, ਨਾ ਕੋਈ ਨਰੇਗਾ ਵਾਲਾ ਕੋਈ ਨਹੀਂ ਇੱਥੇ ਆ ਕੇ ਪੁੱਛਦਾ।
ਸਰਕਾਰ ਤਾਂ ਕਹਿੰਦੀ ਸਫਾਈ ਮੁਕੰਮਲ ਹੋ ਗਈ, ਕੱਸੀਆਂ ਤੱਕ ਟੇਲਾਂ ਤੱਕ ਪਾਣੀ ਪਹੁੰਚਾਇਆ ਜਾਵੇ।
ਇੱਥੇ ਤਾਂ ਹੀ ਸਾਲ ਤੋਂ ਉੱਤੇ ਹੋ ਚੱਲਿਆ ਵਾ, ਕੋਈ ਆ ਕੇ ਨਰੇਗਾ ਵਾਲਾ ਛੱਡੋ, ਸਰਕਾਰ ਦਾ ਕੋਈ ਅਧਿਕਾਰੀ ਨਹੀਂ ਆ ਕੇ ਇੱਥੇ ਵੜਦਾ ਜੀ, ਕੋਈ ਨਹੀਂ ਪੁੱਛਦਾ ਆ ਕੇ।
ਕੀ ਮੰਗ ਕਰਦੇ?
ਇਹੀ ਮੰਗ ਕਰਦੇ ਹਾਂ ਜਾਂ ਤਾਂ ਇਹਨੂੰ ਪੱਕਾ ਕੀਤਾ ਜਾਵੇ ਤੇ ਜਾਂ ਫਿਰ ਇਹਨੂੰ ਸਾਫ਼ ਸਫਾਈ ਕੀਤੀ ਜਾਵੇ ਵੀ ਇਹ ਸਾਨੂੰ ਬਹੁਤ ਜ਼ਿਆਦਾ ਇਹਦਾ ਪ੍ਰੋਬਲਮ ਆ ਰਹੀ ਹੈ ਜੀ।
ਮੋਟਰਸਾਈਕਲ ਤੋਂ ਤੁਸੀਂ ਵੀ ਆਏ ਹੋ, ਬੜਾ ਔਖਾ ਲੰਘੇ ਆ, ਕੀ ਕਹਿਣਾ ਚਾਹੋਗੇ?
ਮੇਰਾ ਨਾਂ ਹੀ ਦਲਜੀਤ ਸਿੰਘ ਆ। ਮੋਟਰਸਾਈਕਲ ਤੇ ਆਏ ਜੀ, ਬਹੁਤ ਔਖਾ ਗਾ ਤੇ ਸੂਆ ਰਾਤ ਦਾ ਟੁੱਟਿਆ ਹੋਇਆ ਗਾ, ਬਹੁਤ ਮੰਦਾ ਹਾਲ ਆ ਤੇ ਕੋਈ ਸਰਕਾਰ ਇਹਦੀ ਸੁਣਵਾਈ ਨਹੀਂ ਤੇ ਰਸਤਾ ਟੁੱਟਿਆ ਹੋਇਆ, ਆਉਣ ਜਾਣ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਆ। ਨਾ ਕੋਈ ਇਹਦੀ ਸਫਾਈ ਆ, ਨਾ ਪੱਕਾ ਹੋ ਰਿਹਾ ਜੀ। ਤੁਹਾਡੇ ਸਾਹਮਣੇ ਹੀ ਆ ਤੇ ਦੇਖ ਸਕਦੇ ਹੋ ਤੁਸੀਂ। ਹੁਣ ਜਦੋਂ ਤੁਸੀਂ ਦੇਖ ਕੇ ਹਟੇ, ਇੱਥੇ ਅਸੀਂ ਡਿੱਗਦੇ ਡਿੱਗਦੇ ਦੋ ਵਾਰੀ ਬਚੇ ਆ। ਮੋਗੇ ਨੂੰ ਜਾਣ ਨੂੰ ਸਾਨੂੰ ਇਹੀ ਰਸਤਾ ਰੋਲੀ ਵਿੱਚ ਲੰਘਦੇ ਆ ਜਦੋਂ ਤੇ ਖੱਡੇ ਬਹੁਤ ਆ, ਪਾਣੀ ਖੜਦਾ ਉੱਤੇ, ਪਾਣੀ ਉੱਪਰ ਖੜਦਾ ਤੇ ਕੋਈ ਮਤਲਬ ਕਿ ਦਿਖਦਾ ਨਹੀਂਗਾ ਤੇ ਡਿੱਗਣ ਦਾ ਪੂਰਾ ਫੁੱਲ ਚਾਂਸ ਆ। ਡਿੱਗਦੇ ਡਿੱਗਦੇ ਦੋ ਵਾਰੀ ਬਚੇ ਆ ਅਸੀਂ ਜਾਂਦੇ ਆਉਂਦੇ ਰਾਹ ਦੇ ਵਿੱਚ।
ਸਰਕਾਰ ਤਾਂ ਕਹਿੰਦੀ
ਆ ਤੁਹਾਡੇ ਸਾਹਮਣੇ ਹੀ ਹੈ ਜਿਹੜੀ ਸਫਾਈ ਦਿਖਦੀ ਆ, ਦੇਖ ਲਿਓ ਇੱਧਰ ਤੁਸੀਂ, ਤੁਹਾਨੂੰ ਪਤਾ ਹੀ ਹੈ ਸਫਾਈ ਕਿੰਨੀ ਕਾ ਬੂਟੀ ਖੜੀ ਆ, ਕੋਈ ਸਫਾਈ ਨਹੀਂ। ਉਹ ਇੱਕ ਦਿਨ ਪਹਿਲਾਂ ਪਰਲੇ ਪਾਸੋਂ ਟੁੱਟ ਗਿਆ, ਜਿੱਧਰੋਂ ਟੁੱਟ ਗਿਆ ਉਹਦੇ ਘਰ ਦੇ ਵਿੱਚ ਪਾਣੀ ਜਾ ਰਿਹਾ, ਮਸਾਂ ਬਚਾਇਆ ਉਹਨਾਂ ਨੂੰ। ਸਾਰੀ ਫਸਲ ਖਰਾਬ ਹੋ ਗਈ। ਆਉਂਦੇ ਜਾਂਦੇ ਇੱਥੇ ਜਿਹੜੇ ਉਹ ਡਿੱਗਦੇ ਆ ਤੇ ਕੋਈ ਸਫਾਈ ਸਫੂਈ ਹੈ ਨਹੀਂ ਕਿ ਕੋਈ ਸੂਆ ਪੱਕਾ ਨਹੀਂ। ਜੇ ਪੱਕਾ ਉਹ ਸੁਬਾਹ ਡਿੱਗੇ ਆ ਜੀ ਇੱਥੇ ਜਵਾਕ, ਭੁੰਡੀ ਜਿਹੜੀ ਜਾਂਦੀ ਉਹਨਾਂ ਵਿੱਚੋਂ ਡਿੱਗੇ ਜਿਆਦੇ ਪਾਣੀ ਕਾਰਨ।
ਹੁਣ ਸਕੂਲ ਵਾਲੇ ਬੱਚੇ ਦਾ ਇੱਥੇ ਕੀ ਅਪੀਲ ਕਰੋਗੇ?
ਅਪੀਲ ਇਹੀ ਹੈ ਜੀ, ਇਹਦਾ ਕੋਈ ਹੱਲ ਕੱਢਿਆ ਜਾਵੇ ਜਾਂ ਤਾਂ ਰਾਹ ਰੂ ਪੱਕਾ ਕੀਤਾ ਜਾਵੇ, ਸੂਆ ਸਾਫ਼ ਕੀਤਾ ਜਾਵੇ। ਕੋਈ ਸਫਾਈ ਹੈ ਨਹੀਂ ਗੀ, ਕੋਈ ਇੱਥੇ ਨਰੇਗਾ ਵਾਲਾ ਸਫਾਈ ਨਹੀਂ ਕਰਦਾ, ਕੁਛ ਨਹੀਂ ਗਾ ਜੀ।
ਤੇ ਸੂਇਆਂ ਵਾਸਤੇ ਗ੍ਰਾਂਟ ਵੀ ਆਉਂਦੀ ਹੋਊ ਵਿਭਾਗ ਵੱਲੋਂ?
ਗ੍ਰਾਂਟ ਤਾਂ ਆਉਂਦੀ ਹੋਊਗੀ, ਸਾਨੂੰ ਤਾਂ ਪਤਾ ਨਹੀਂਗਾ ਵੀ ਕਿੰਨੀ ਕੁ ਆਉਂਦੀ ਕਿੰਨੀ ਕੁ ਨਹੀਂ, ਪਰ ਆ ਤੁਹਾਡੇ ਸਾਹਮਣੇ ਕੋਈ ਸਫਾਈ ਸਫੂਈ ਹੈ ਨਹੀਂ ਗੀ ਸਾਡੇ ਸੂਏ ਦੀ।
ਜੀ ਕੀ ਨਾਮ ਆ ਤੁਹਾਡਾ ਤੇ ਸੂਏ ਟੁੱਟਣ ਨੂੰ ਕਿੰਨਾ ਚਿਰ ਹੋ ਗਿਆ, ਸਾਰੀ ਜਾਣਕਾਰੀ ਦਿਓ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਪਿੰਡ ਮੇਰਾ ਤਲਵੰਡੀ ਭੰਗੇਰੀਆਂ। ਇੱਥੇ ਮੇਰੇ ਨਾਲ ਹੀ ਘਰ ਆ ਜੀ। ਪਹਿਲਾਂ 3 ਦਿਨ ਹੋ ਗਏ ਪਰਲੇ ਪਾਸੇ ਮੇਰੇ ਘਰ ਕੋਲ ਪਿਆ ਸੀ, ਘਰਾਂ 'ਚ ਪਾਣੀ ਵੜਦਾ ਸੀ, ਅਸੀਂ ਆਪ ਬੰਦ ਕੀਤਾ। ਕੋਈ ਇੱਥੇ ਮਤਲਬ ਅਧਿਕਾਰੀ ਆ ਕੇ ਬੰਦ ਨਹੀਂ ਕਰ ਰਿਹਾ, ਕੋਈ ਸੁਣਵਾਈ ਨਹੀਂ ਹੈਗੀ ਸਾਡੀ। ਸੂਆ ਘਟੇ ਨੂੰ ਘੱਟੋ ਘੱਟ ਸਾਲ ਹੋ ਗਿਆ ਜੀ, ਇੱਥੇ ਕੋਈ ਆ ਕੇ ਵੜਦਾ ਨਹੀਂ ਹੈਗਾ, ਕੋਈ ਨਰੇਗਾ ਵਾਲਾ ਨਹੀਂ, ਕੋਈ ਕੋਈ ਹੋਰ ਨਹੀਂ ਹੈ। ਆਹ ਸੜਕ ਬਣੀ ਨੂੰ ਘੱਟੋ ਘੱਟ 4-5 ਸਾਲ ਹੋ ਗਏ ਟੁੱਟੀ ਨੂੰ। ਆਹ ਸਰਕਾਰ ਬਣਨ ਤੋਂ ਪਹਿਲਾਂ ਹੀ ਟੁੱਟੀ ਹੋਈ ਆ। ਮੈਂ 5-6 ਵਾਰੀ ਐਮਐਲਏ ਨੂੰ ਕਿਹਾ ਇਹ ਬਣਾਓ, ਕਹਿੰਦੇ ਕੋਈ ਗੱਲ ਨਹੀਂ, 2 ਮਹੀਨਿਆਂ 'ਚ ਬਣਾਵਾਂਗੇ। ਕੋਈ ਇੱਥੇ ਆ ਕੇ ਸਰਕਾਰ ਸੜਕ ਦੇ ਉੱਤੇ ਸਾਡੀ ਕੋਈ ਆਹ ਟੋਏ ਵੀ ਨਹੀਂ ਭਰ ਰਿਹਾ।
ਟਾਕੀਆਂ ਵੀ ਨਹੀਂ ਬਣਾ ਰਿਹਾ।
ਸਰ, ਲੱਗਦਾ ਨਹੀਂ ਕਿ ਪਾਣੀ ਦੇ ਨਾਲ ਜਿਹੜੀ ਰਹਿੰਦੀ ਸੜਕ ਆ ਬਜਰੀ, ਉਹ ਵੀ ਖੁਰ ਜਾਣੀ?
ਉਹ ਵੀ ਖੁਰ ਜਾਣੀ ਹੈ, ਗੋਡੇ ਗੋਡੇ ਪਾਣੀ ਖੜਾ ਹੀ ਸੜਕ ਦੇ ਉੱਤੇ, ਕੋਈ ਸੁਣਵਾਈ ਨਹੀਂ ਹੈਗੀ ਕਿਤੇ ਵੀ।
ਥਾਣਾ 'ਚ ਵੀ ਚਲਾ ਗਿਆ ਸੀ ਇਹਦਾ ਸੂਏ ਦਾ।
ਹਾਂਜੀ, ਸਾਡੇ ਇੱਥੇ ਪੱਠੇ ਸੀਗੇ, ਪੱਠੇ ਡੁੱਬੇ ਪਏ ਆ, ਉਹ ਵੇਖੋ ਜਾ ਕੇ ਪਰਲੇ ਪਾਸੇ। ਇੱਧਰ ਫੇਰ ਪੱਠੇ ਬੀਜੇ ਵੇ ਆ, ਉਹ ਡੁੱਬੀ ਜਾਂਦੇ ਆ। ਕੋਈ ਅਧਿਕਾਰੀ ਇੱਥੇ ਆ ਕੇ ਨਹੀਂ ਵੜਿਆ ਵੀ ਅਸੀਂ ਸੂਆ ਬੰਦ ਕਰੀਏ ਜਾਂ ਵੇਖੀਏ ਜਾ।
ਤੱਕ ਕੋਈ
ਕੱਲ੍ਹ ਦਾ ਪਾਣੀ ਇੱਧਰ ਟੁੱਟਿਆ ਹੋਇਆ, 5-6 ਦਿਨਾਂ ਦਾ ਪਾਣੀ ਉੱਧਰ ਟੁੱਟਿਆ ਹੋਇਆ, ਉਹ 5-6 ਕਿੱਲੇ ਭਰੇ ਪਏ ਪਾਣੀ ਦੇ।
ਮੰਗ ਕੀ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜਾਂ ਤਾਂ ਸੂਆ ਪੱਕਾ ਕੀਤਾ ਜਾਵੇ, ਜਾਂ ਪਾਣੀ ਜਮਾਂ ਹੀ ਪਿੱਛੋਂ ਬੰਦ ਕੀਤਾ ਜਾਵੇ, ਸਾਡੇ ਪਿੰਡ ਦੇ ਵਿੱਚ ਪਾਣੀ ਨਹੀਂ ਆਉਣਾ ਚਾਹੀਦਾ, ਜਾਂ ਇਹਨੂੰ ਘਟ ਕੇ ਸਫਾਈ ਕੀਤੀ ਜਾਵੇ।
ਸਰ, ਇੱਕ ਸੂਆ ਟੁੱਟਣ ਦਾ ਮਸਲਾ ਆਇਆ, ਸਾਰਾ ਥਾਂ ਥਾਂ ਤੋਂ ਸੂਆ ਟੁੱਟਿਆ ਪਿਆ। ਕੀ ਇਹਦੀ ਸਫਾਈ ਹੋਈ ਹੈ ਜਾਂ ਪੱਕੇ ਹੋਏ ਕੋਈ ਨਹਿਰੀ ਵਿਭਾਗ ਵੱਲੋਂ ਕੀਤਾ ਗਿਆ ਕੋਈ ਕੰਮ?
ਬਿਲਕੁਲ ਇਹ ਝੂਠ ਦਾ ਪੁਲੰਦਾ ਸਰਕਾਰਾਂ ਜੋ ਕਿ ਕਹਿੰਦੀਆਂ ਨੇ ਵੀ ਟੈਲਾਂ ਤੱਕ ਪਾਣੀ ਪੁੱਜਦਾ ਕੀਤਾ ਜਾਊਗਾ। ਟੈਲਾਂ ਤੱਕ ਪਾਣੀ ਪੁੱਜਦਾ ਗੱਲ ਬਹੁਤ ਦੂਰ ਦੀ ਗੱਲ ਆ। ਪਹਿਲੀ ਗੱਲ ਇਹ ਆ ਵੀ ਸੂਇਆਂ ਦੀ ਸਫਾਈ ਨਹੀਂ ਹੋਈ। ਇੱਕ ਖਾਨਾ ਪੂਰਤੀ ਹੁੰਦੀ ਆ ਵੀ ਨਰੇਗਾ ਲਾ ਕੇ ਉੱਤੋਂ ਘਾਹ ਵੱਢਿਆ ਜਾਂਦਾ ਵਾ। ਤਕਰੀਬਨ 10 ਥਾਵਾਂ ਤੋਂ ਇਹ ਜੋ ਸੂਆ ਹੈ ਤਲਵੰਡੀ ਭੰਗੇਰੀਆਂ ਵਾਲਾ 10 ਥਾਵਾਂ ਤੋਂ ਟੁੱਟਾ ਹੋਇਆ ਵਾ। ਤੇ ਦੂਜੀ ਸਭ ਤੋਂ ਵੱਡੀ ਵੀ ਜਿਹੜੀ ਸਰਕਾਰ ਦਾਅਵੇ ਕਰਦੀ ਆ ਵੀ ਟੈਲਾਂ ਤੱਕ ਪਾਣੀ ਪੁੱਜਦਾ, ਟੈਲਾਂ ਤੱਕ ਗੱਲ ਬਹੁਤ ਦੂਰ ਦੀ ਆ। ਜਿੱਥੋਂ ਸੂਆ ਨਿਕਲਦਾ ਵਾ, ਮੈਂ ਕਹਿੰਦਾ ਵੀ 5 ਕਿੱਲੇ ਵੀ ਮਸੇ ਪਾਣੀ ਪਹੁੰਚਦਾ ਹੋਣਾ, ਜੇ ਕਿੱਥੇ ਪਹੁੰਚਿਆ ਉੱਥੇ ਪਹਿਲਾਂ ਟੁੱਟ ਗਿਆ। ਇਹ ਸਰਕਾਰ ਬਿਲਕੁਲ ਝੂਠ ਮਾਰ ਰਹੀ ਆ। ਇਹ ਕੱਲਾ ਭੰਗੇਰੀਆਂ ਵਾਲਾ ਨਹੀਂ, ਹੋਰ ਵੀ ਇਦਾਂ ਦੇ ਜਿੰਨੇ ਸੂਏ ਆ, ਸਿਰੇ ਤੱਕ ਪਾਣੀ ਕਿਸੇ ਸੂਏ ਦਾ ਵੀ ਨਹੀਂ ਲੱਗਾ। ਤੇ ਦੂਸਰੀ ਗੱਲ ਵੀ ਪੂਰਾ ਪਾਣੀ ਬਿਲਕੁਲ ਨਹੀਂ ਛੱਡਿਆ ਜਾ ਰਿਹਾ। ਇਹ ਇੱਕ ਫੋਕੇ ਦਾਅਵੇ ਆ ਸਰਕਾਰ ਦੇ। ਇਹ ਬਦਲਾਅ ਦੇ ਨਾਂ ਤੇ ਲੋਕਾਂ ਨੂੰ ਠੱਗਿਆ ਜਾ ਰਿਹਾ ਤੇ ਲੋਕ ਪੂਰੀ ਤਰ੍ਹਾਂ ਠੱਗਿਆ ਮਹਿਸੂਸ ਕਰ ਰਹੇ ਨੇ ਹੁਣ।
ਸਰ, ਗ੍ਰਾਂਟ ਵੀ ਆਉਂਦੀ ਹੋਊਗੀ ਨਹਿਰੀ ਵਿਭਾਗ ਨੂੰ ਸੂਇਆਂ ਦੀ ਸਫਾਈ ਵਾਸਤੇ, ਲੱਗਦਾ ਨਹੀਂ ਕਿ ਨਰੇਗਾ ਤੋਂ ਕੰਮ ਕਰਾਇਆ ਜਾਂਦਾ? ਨਹਿਰੀ ਵਿਭਾਗ ਦੇ ਪੈਸੇ ਕਿੱਥੇ ਜਾਂਦੇ ਆ?
ਨਹਿਰੀ ਵਿਭਾਗ ਦੇ ਜਿਹੜੇ ਕਿ ਮਾਲ ਅਧਿਕਾਰੀ ਨੇ ਮੰਨ ਲਓ ਜਾਂ ਵੱਡੇ ਲੀਡਰ ਨੇ, ਇਹਨਾਂ ਦੀਆਂ ਜੇਬਾਂ 'ਚ ਹੀ ਜਾਂਦੇ ਆ ਜੀ। ਜਿਸ ਤਰੀਕੇ ਇਹ ਨਹਿਰੀ ਵਿਭਾਗ ਦਾ ਪੈਸਾ ਆਉਂਦਾ ਹੈ, ਇਹ ਚਾਹੀਦੀ ਆ ਵੀ ਪਾਣੀ ਛੱਡਣ ਤੋਂ ਪਹਿਲਾਂ ਪੂਰੀ ਟੋਟਲ ਸਫਾਈ ਇਹਦੀ ਖੁਦਾਈ ਕੀਤੀ ਜਾਵੇ, ਪਹੁੰਚਦਾ ਕੀਤਾ ਜਾਵੇ। ਇਸ ਦੀ ਪੂਰੀ ਜਾਂਚ ਹੋਣੀ ਚਾਹੀਦੀ ਆ ਵੀ ਨਹਿਰੀ ਵਿਭਾਗ ਦਾ ਪੈਸਾ ਆਖਰ ਜਾ ਕਿੱਥੇ ਰਿਹਾ ਹੈ, ਵੀ ਜੋ ਕਿ ਨਹਿਰਾਂ ਟੁੱਟ ਰਹੀਆਂ ਨੇ ਤੇ ਵੱਡੇ ਵੱਡੇ ਬੁੱਚੜ ਆ, ਨਹਿਰਾਂ ਦੀ ਸਫਾਈ ਬਿਲਕੁਲ ਨਹੀਂ ਗੀ।
ਅੱਜ ਪਤਾ ਲੱਗਿਆ ਕਿ ਰਾਤ ਦਾ ਸੂਆ ਟੁੱਟਿਆ, ਕੋਈ ਅਧਿਕਾਰੀ ਪਹੁੰਚਿਆ ਤੱਕ ਨਹੀਂ?
ਬਿਲਕੁਲ ਨਹੀਂ ਪਹੁੰਚਿਆ ਜੀ। ਹੁਣ ਚਾਹੇ ਕੋਈ ਖਾਨਾ ਪੂਰਤੀ ਕਰ ਗਿਆ ਹੋਵੇ, ਪਰ ਰਾਤ ਦਾ ਇਹ ਸੂਆ ਟੁੱਟਾ ਵਾ, ਕੋਈ ਇੱਥੇ ਨਹੀਂ ਪਹੁੰਚਿਆ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਵੀ ਇਸ ਤੇ ਜਿਹੜਾ ਵੀ ਇਹ ਉੱਤੇ ਨਹਿਰੀ ਵਿਭਾਗ ਦਾ ਇਹ ਗੇੜੇ ਕੱਢਦੇ ਨੇ, ਨਹਿਰਾਂ ਦੇ ਆਪਦੀਆਂ ਖਾਨਾ ਪੂਰਤੀਆਂ ਕਰਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਰਕਾਰ ਨੂੰ ਵੀ ਇਹ ਚਾਹੀਦਾ ਵਾ ਵੀ ਪਹਿਲਾਂ ਨਹਿਰੀ ਪਾਣੀ ਛੱਡਣ ਤੋਂ ਪੂਰੀ ਇਸ ਦੀ ਖੁਦਾਈ ਕੀਤੀ ਜਾਵੇ।
ਇੱਕ ਕੱਸੀਆਂ ਵੀ ਖਤਮ ਹੋ ਗਈਆਂ ਖੇਤਾਂ ਦੀਆਂ, ਕਿ ਉਹਨਾਂ ਦੀ ਵੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ?
ਬਿਲਕੁਲ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ ਜੀ। ਨਾਲੇ ਤੇ ਜਿਹੜੇ ਜਿੱਥੋਂ ਤੱਕਰ ਜ਼ਮੀਨਾਂ ਤੱਕਰ ਆਉਂਦਾ ਵਾ ਖਾਲੇ, ਉਹ ਨਿਕਲਣੇ ਚਾਹੀਦੇ ਆ ਜੀ। ਇਹ ਸੂਏ ਜਿਹੜੇ ਵੀ ਆ, ਇਹ ਪੂਰੀ ਤਰ੍ਹਾਂ ਨਿਕਲਣੀਆਂ ਚਾਹੀਦੀਆਂ। ਜਿਹੜੀ ਕਿ ਝਾੜੂ ਦੀ ਸਰਕਾਰ ਕਹਿ ਰਹੀ ਆ ਵੀ ਪੰਜਾਬ ਦੇ ਵਿੱਚ ਅਸੀਂ ਹਰੇਕ ਜ਼ਮੀਨ ਨੂੰ ਨਹਿਰੀ ਪਾਣੀ ਪੁੱਜਦਾ ਕਰ ਦਿੱਤਾ, ਇਹ ਇੱਕ ਫੋਕੇ ਦਾਅਵੇ ਆਈ, ਝੂਠ ਦਾ ਪੁਲੰਦਾ ਵਾ। ਇਹ ਕਿਸਾਨਾਂ ਮਜ਼ਦੂਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਾ। ਇਦਾਂ ਦੀ ਕੋਈ ਗੱਲ ਵੀ ਨਹੀਂ ਗੀ।